ਪੰਜਾਬ ਸਰਕਾਰ ਵੱਲੋਂ ਪੰਜਾਬ ਪੁਲਿਸ ਨੂੰ ਸਖਤ ਹਦਾਇਤਾਂ ਦੇ ਦਿੱਤੀਆਂ ਗਈਆਂ ਨੇ ਕਿ ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਦੇ ਘਰਾਂ ਨੂੰ ਢਾਇਆ ਜਾਵੇ, ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਜ਼ਬਤ ਕੀਤਾ ਜਾਵੇ। ਅੱਗੇ ਤੋਂ ਕੋਈ ਨਸ਼ਾ ਤਸਕਰ ਨਸ਼ਾ ਨਾ ਵੇਚੇ, ਉਹਨਾਂ ਨੂੰ ਨਸ਼ਾ ਵੇਚਣ ਦੀ ਠੱਲ੍ਹ ਪੈ ਜਾਵੇ। ਜਿਹੜੀਆਂ ਅਸੀਂ ਆ ਤੁਹਾਡੇ ਨਾਲ ਇੱਕ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਇਹ ਬਠਿੰਡੇ ਦੇ ਪਿੰਡ ਬੀੜ ਤਲਾਬ ਦੀਆਂ ਨੇ। ਉੱਥੇ ਨਸ਼ਾ ਤਸਕਰਾਂ ਨੇ ਆਪਣੇ ਘਰਾਂ ਨੂੰ ਦੋ ਮੰਜ਼ਲੀਆਂ ਬਿਲਡਿੰਗਾਂ ਵੱਡੀਆਂ ਬਣਾਉਣ ਦੀਆਂ ਜਿਹੜੀਆਂ ਉਹਨਾਂ ਦੇ ਮਨ ਦੇ ਵਿੱਚ ਇੱਕ ਸੁਪਨੇ ਸੀ ਵੀ ਅਸੀਂ ਬਹੁਤ ਵੱਡੀਆਂ ਬਿਲਡਿੰਗਾਂ, ਮੰਜ਼ਲਾਂ ਬਣਾਵਾਂਗੇ ਨਸ਼ਾ ਵੇਚ ਕੇ। ਅੱਜ ਉਹਨਾਂ ਦੇ ਸੁਪਨੇ ਬਠਿੰਡਾ ਪੁਲਿਸ ਨੇ ਤਹਿਸ ਨਹਿਸ ਕਰ ਦਿੱਤੇ ਨੇ। ਇੱਧਰ ਪੀਲਾ ਪੰਜਾ ਆ ਗਿਆ, ਜਿਹੜਾ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹ ਇਮਾਰਤ ਬਣੀ ਹੋਈ ਹੈ ਜਿਹੜੀ, ਇਸ ਕੋਠੀ ਨੂੰ ਅਜੇ ਪੂਰਾ ਆਲੀਸ਼ਾਨ ਬੰਗਲਾ ਬਣਾਉਣਾ ਸੀ, ਛੱਤ ਅਜੇ ਪੈਣੀ ਸੀ। ਵੇਖੋ ਕਿੱਡੀ ਵੱਡੀ ਇਹ ਕੋਠੀ ਹੈ। ਬਠਿੰਡਾ ਦੀ ਸਾਰੀ ਪੁਲਿਸ ਇਸ ਵਕਤ ਪਹੁੰਚ ਗਈ ਹੈ। ਲੋਕ ਆਸੇ-ਪਾਸੇ ਵੇਖਣ ਆਏ ਹੋਏ ਨੇ। ਐਸਐਸਪੀ ਮੈਡਮ ਦੀ ਹਾਜ਼ਰੀ ਦੇ ਵਿੱਚ ਇਸ ਮਕਾਨ ਨੂੰ ਢਾਇਆ ਜਾ ਰਿਹਾ ਹੈ। ਇਸ ਮਕਾਨ ਨੂੰ ਨਸ਼ਾ ਵੇਚ ਕੇ ਬਣਾਇਆ ਗਿਆ ਸੀ। ਜਿਹੜੇ ਨਸ਼ਾ ਵੇਚ ਰਹੇ ਨੇ ਜਾਂ ਵੇਚਣ ਦੀਆਂ ਵਿਉਂਤਬੰਦੀਆਂ ਬਣਾ ਰਹੇ ਨੇ ਕਿ ਅਸੀਂ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾਵਾਂਗੇ, ਆਪਦੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਵਿਦੇਸ਼ਾਂ ਦੇ ਵਿੱਚ ਭੇਜਾਂਗੇ, ਲੋਕ ਸਾਨੂੰ ਕਿਹਾ ਕਰਨਗੇ ਕਿ ਵੱਡੇ ਸਰਦਾਰ ਹੈ ਇਹ। ਪਰ ਇਹ ਨਸ਼ਾ ਵੇਚਣ ਵਾਲਿਆਂ ਨੂੰ ਦੱਸਿਆ ਜਾ ਰਿਹਾ ਕਿ ਖਬਰਦਾਰ ਹੋ ਜਾਓ, ਜੇਕਰ ਤੁਹਾਡੇ ਮਨ ਦੇ ਵਿੱਚ ਇਹ ਸੁਪਨੇ ਹੈ, ਉਹਨਾਂ ਦਾ ਭੁਲੇਖਾ ਕੱਢ ਦਿਓ, ਇਹ ਕਦੇ ਨਹੀਂ ਹੋਊਗਾ। ਜੇਕਰ ਇਹੋ ਜਿਹੇ ਕਦਮ ਸਰਕਾਰ ਨੇ ਪਹਿਲਾਂ ਚੁੱਕੇ ਹੁੰਦੇ, ਸ਼ਾਇਦ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ, ਇਸ ਨੂੰ ਠੱਲ੍ਹ ਪੈਂਦੀ। ਆਹ ਵੇਖੋ, ਇਹ ਆਹ ਪੱਟਤੀ ਚੁਗਾਠ, ਜੇਸੀਬੀ ਵਿੱਚ ਪੰਜਾ ਚੱਲ ਪਿਆ ਹੁਣ, ਪੀਲਾ ਪੰਜਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਵੇਖੋ, ਕੰਧਾਂ ਢਾਈਆਂ ਜਾ ਰਹੀਆਂ, ਜੰਗਲੇ ਚੁਗਾਠਾਂ ਸਭ ਪੱਟ ਕੇ ਬਾਹਰ ਸਿੱਟੇ ਜਾ ਰਹੇ ਨੇ। ਬੜੀਆਂ ਉਮੀਦਾਂ ਸੀ ਵੀ ਬੜਾ ਕੁਛ ਕਰਾਂਗੇ, ਪਰ ਇੱਥੇ ਹੁਣ ਇਸ ਵਕਤ ਲੋਕਾਂ ਦਾ ਬਹੁਤ ਜ਼ਿਆਦਾ ਇਕੱਠ ਹੈ। ਪੱਤਰਕਾਰ ਭਾਈਚਾਰਾ, ਪੁਲਿਸ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਸਾਰਾ ਇਹ ਜਿਹੜਾ ਮਕਾਨ ਨੂੰ ਢਾਇਆ ਜਾ ਰਿਹਾ। ਇਹ ਬਠਿੰਡਾ ਦੇ ਪਿੰਡ ਬੀੜ ਤਲਾਬ ਦੀਆਂ ਤੁਹਾਡੇ ਨਾਲ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ। ਇਹ 'ਤੇ ਬੜੀਆਂ ਉਮੀਦਾਂ ਜੁੜੀਆਂ ਸੀ ਵੀ ਸਾਡਾ ਮਕਾਨ ਬਣੂਗਾ, ਦੋ ਮੰਜ਼ਲਾ ਬਣਾਵਾਂਗੇ, ਇਹਨੂੰ ਐਂ ਕਰਾਂਗੇ, ਇਹਨੂੰ ਉਹ ਕਰਾਂਗੇ, ਪਰ ਇਹਨਾਂ ਦੀਆਂ ਜਿਹੜੀਆਂ ਉਮੀਦਾਂ ਸੀ ਅੱਜ ਉਹ ਢਹਿ ਢੇਰੀ ਹੋ ਗਈਆਂ ਸਾਰੀਆਂ। ਅੱਜ ਇੱਥੇ ਲੋਕਾਂ ਦਾ ਬਹੁਤ ਜ਼ਿਆਦਾ ਇਕੱਠ ਆ, ਲੋਕ ਵੇਖਣ ਆਏ ਹੋਏ ਨੇ। ਕੋਈ ਮਾੜਾ ਮੋਟਾ ਮਕਾਨ ਨਹੀਂ ਸੀ, ਬਹੁਤ ਵੱਡਾ ਮਕਾਨ ਆ। ਜੇ ਗੱਲ ਕਰੀਏ ਇਸ ਮਕਾਨ ਨੂੰ ਬਣਾਉਣ ਤੇ ਜੇ ਤਿਆਰੀ ਕਰਨ ਦੇ ਲਗਭਗ ਜੇ ਗੱਲ ਕਰੀਏ 35 ਤੋਂ 40 ਲੱਖ ਰੁਪਈਏ 'ਚ ਮਕਾਨ ਐਡਾ ਖੜ੍ਹਾ ਹੁੰਦਾ ਜੇ ਪੂਰਾ ਤਿਆਰ ਕਰਦੇ ਆ। ਤੇ ਅੱਜ ਇਹਦੇ ਨਾਲ ਇਹਨਾਂ ਦੇ ਸੁਪਨੇ ਜੁੜੇ ਹੋਏ ਸੀ ਕਿ ਅਸੀਂ ਇੱਕ ਆਲੀਸ਼ਾਨ ਬੰਗਲਾ ਬਣਾਵਾਂਗੇ। ਇੱਥੇ ਹੁਣ ਪੁਲਿਸ ਪ੍ਰਸ਼ਾਸਨ ਸਭ ਪਹੁੰਚੇ ਨੇ ਤੇ ਉਹਨਾਂ ਤੋਂ ਵੀ ਜਾਣਕਾਰੀ ਲਵਾਂਗੇ ਕੀ ਕਹਿ ਰਹੇ। ਆਜੋ।
ਜੋ ਇਹ ਜ਼ਮੀਨ ਤੇ ਇਹਨਾਂ ਦੀ ਕੋਈ ਅਥਾਰਟੀ ਵੀ ਨਹੀਂ ਹੈ।
ਮੈਮ, ਇਹ ਦੋਨੇ ਭਰਾਵਾਂ ਦੀ ਹੈ ਜਾਂ ਇਕੱਲੇ ਸੂਰਜ ਦੀ ਹੈ?
ਇਹ ਜੋ ਪਤਾ ਲੱਗਿਆ, ਪਹਿਲੀ ਗੱਲ ਤਾਂ ਇਹਦੀ ਹੈ ਹੀ ਨਹੀਂ, ਇਹਦੀ ਵਾਈਫ ਇੱਥੇ ਉਸਾਰੀ ਕਰਾ ਰਹੀ ਸੀਗੀ, ਤਾਂ ਸਾਨੂੰ ਐਸਡੀਐਮ ਸਾਹਿਬ ਵੱਲੋਂ ਲੈਟਰ ਆਈ ਸੀਗੀ ਕਿ ਇਹ ਸਰਕਾਰੀ ਜ਼ਮੀਨ ਤੇ ਅਨਆਥੋਰਾਈਜ਼ਡ ਕੰਸਟਰਕਸ਼ਨ ਕਰਾ ਰਹੇ ਹੈ। ਉਹਨੂੰ ਅਸੀਂ ਡਿਮੋਲਿਸ਼ ਕਰਾਉਣ ਲਈ ਪੁਲਿਸ ਦੀ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਸਪੋਰਟ ਦਿੱਤੀ ਹੈ।
ਬਠਿੰਡਾ ਪੁਲਿਸ ਵੱਲੋਂ ਪਹਿਲੀ ਕਾਰਵਾਈ ਹੈ, ਇਸ ਤੋਂ ਬਾਅਦ ਵੀ ਕੋਈ ਐਕਸ਼ਨ ਹੈ ਜੀ ਅੱਗੇ ਕੋਈ ਬਿਲਡਿੰਗ ਦਾ ਲੈ ਕੇ?
ਇਦਾਂ ਦੇ ਪਬਲਿਕ ਦੇ ਇਨਪੁਟ ਤੇ ਤੇ ਆਪਣੀ ਵਰਕ ਕਰਦੇ ਹੋਏ ਬਹੁਤ ਸਾਰੇ ਇਦਾਂ ਦੇ ਏਰੀਆਜ਼ ਆਇਡੈਂਟੀਫਾਈ ਕੀਤੇ ਹੈ ਜਿਹੜੇ ਨਸ਼ਾ ਤਸਕਰਾਂ ਦਾ ਸਾਨੂੰ ਲੱਗਦਾ ਹੈ ਕਿ ਉਹਨਾਂ ਨੇ ਨਸ਼ੇ ਦੀ ਡਰੱਗ ਮਨੀ ਤੋਂ ਇਹ ਉਸਾਰੀਆਂ ਕੀਤੀ। ਹੁਣ ਉਹਦੀ ਅਸੀਂ ਡੀਸੀ ਸਾਹਿਬ ਨਾਲ ਮਿਲ ਕੇ ਐਜ਼ ਪਰ ਲਾਅ ਵੈਰੀਫਾਈ ਕਰ ਰਹੇ ਹਾਂ ਤੇ ਜਲਦ ਉਹਨਾਂ ਤੇ ਵੀ ਅਸੀਂ ਇਹ ਸ਼ਿਕੰਜਾ ਕਸਾਂਗੇ।
ਇਹ ਹੌਟਸਪੌਟ ਏਰੀਆ ਜੀ, ਇਸ ਦੇ ਵਿੱਚ ਹੋਰ ਵੀ ਬਹੁਤ ਸਾਰੇ ਐਸੇ ਘਰ ਨੇ ਜਿਹੜੇ ਨਸ਼ੇ ਦਾ ਵਪਾਰ ਲਗਾਤਾਰ ਕਰ ਰਹੇ ਹਨ।
ਹਾਂਜੀ, ਇਹ ਤੁਸੀਂ ਠੀਕ ਕਿਹਾ ਜੀ, ਇਹ ਸਾਡਾ ਆਇਡੈਂਟੀਫਾਈਡ ਹੌਟਸਪੌਟ ਹੈ, ਬਟ ਕਿਉਂਕਿ ਸਾਨੂੰ ਪਤਾ ਲੱਗਿਆ ਸੀ ਕਿ ਬਲੇਟੈਂਟਲੀ ਹੀ ਇਹਨਾਂ ਨੇ ਇਲੀਗਲ ਕੰਮ ਕੀਤਾ, ਇਸ ਕਰਕੇ ਅੱਜ ਅਸੀਂ ਇਹਨਾਂ ਦਾ ਇਹ ਜਿਹੜੀ ਕੰਸਟਰਕਸ਼ਨ ਉਹਨੂੰ ਢਾਣ ਲਈ ਆਏ ਹਾਂ।
ਇਸ ਤੋਂ ਇਲਾਵਾ ਹੋਰ ਵੀ ਅੱਜ ਕੋਈ ਜਗ੍ਹਾ ਹੈ?
ਨਹੀਂ ਜੀ, ਅੱਜ ਅਸੀਂ ਇਹਦੇ ਤੇ ਹੀ ਕੰਮ ਕਰ ਰਹੇ ਹਾਂ, ਪਰ ਅਸੀਂ ਕਾਫੀ ਹੋਰ ਇਦਾਂ ਦੇ ਪ੍ਰਾਪਰਟੀਆਂ ਆਇਡੈਂਟੀਫਾਈ ਕਰ ਰਹੇ ਹਾਂ ਜਿਨ੍ਹਾਂ 'ਚ ਜੋ ਵੀ ਸਾਨੂੰ ਇਲੀਗਲ ਮਿਲੇਗਾ, ਅਸੀਂ ਉਹਦੇ ਤੇ ਕਾਰਵਾਈ ਕਰਾਂਗੇ।
Thank you.
ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਇੱਕ ਵਾਰ ਫਿਰ ਤੁਹਾਨੂੰ
ਸੋ ਜਾਣਕਾਰੀ ਲਈ ਦੱਸ ਦਈਏ ਕਿ ਮੈਂ ਐਸਐਸਪੀ ਮੈਡਮ ਨੇ ਦੱਸਿਆ ਕਿ ਜਿਹੜੀ ਇਹ ਉਸਾਰੀ ਹੈ ਉਹ ਨਜਾਇਜ਼ ਵੀ ਸੀ ਤੇ ਸਰਕਾਰੀ ਜਗ੍ਹਾ ਦੇ ਉੱਤੇ ਨਜਾਇਜ਼ ਕੀਤੀ ਜਾ ਰਹੀ ਸੀ ਤੇ ਦੂਜਾ ਨਸ਼ੇ ਦੇ ਪੈਸੇ ਦੇ ਨਾਲ ਜਿਹੜੀ ਇਹ ਉਸਾਰੀ ਕੀਤੀ ਗਈ ਸੀ।
ਡਰੋਨ ਦੀ ਤਸਵੀਰ ਇੱਕ ਵਾਰ ਦਿਖਾ ਦੇਵਾਂ ਮੈਂ। ਡਰੋਨ ਦੀ ਤਸਵੀਰ ਦੀ ਮਦਦ ਦੇ ਨਾਲ ਇਹ ਸਾਰਾ ਜਿਹੜੀ ਕਾਰਵਾਈ ਜੋ ਨਿਗਾਹ ਰੱਖੀ ਜਾ ਰਹੀ ਹੈ, ਤਾਂ ਕਿਉਂਕਿ ਇੱਕ ਵੱਡੀ ਕਾਰਵਾਈ ਹੈ ਕੀਤੀ ਗਈ ਹੈ। ਕਾਰਵਾਈ
ਤੁਹਾਨੂੰ ਦਿਖਾ ਦਈਏ ਕਿ ਜਿਹੜੇ ਇੱਥੋਂ ਦੇ ਲੋਕ ਨੇ, ਰਹਿਣ ਵਾਲੇ ਨੇ, ਉਹ ਵੀ ਦੂਰ ਖੜੇ ਦੇਖ ਰਹੇ ਨੇ, ਕੋਈ ਹਲਚਲ ਨਹੀਂ ਕੀਤੀ ਜਾ ਰਹੀ। ਕਿਤੇ ਨਾ ਕਿਤੇ ਦੇਖਿਆ ਜਾ ਸਕਦਾ ਹੈ ਕਿ ਇਹ ਨਜਾਇਜ਼ ਉਸਾਰੀ ਸੀ, ਕਿਉਂਕਿ ਜੇ ਕਹੀਏ ਤਾਂ ਪੰਜਾਬ ਧੱਕਾ ਕਰਦੀ ਹੈ ਤਾਂ ਕਿਤੇ ਨਾ ਕਿਤੇ ਲੋਕ ਅਗਰੈਸਿਵ ਜ਼ਰੂਰ ਹੁੰਦੇ ਆ, ਪਰ ਉਹ ਸ਼ਾਂਤ ਖੜੇ ਹੋ ਕੇ ਦੇਖ ਰਹੇ ਨੇ। ਅੱਜ ਸਿਰਫ ਇਸ ਮਕਾਨ ਦੇ ਉੱਤੇ ਕਾਰਵਾਈ ਕੀਤੀ ਗਈ ਹੈ ਤੇ ਐਸਐਸਪੀ ਮੈਡਮ ਨੇ ਕਿਹਾ ਕਿ ਜਿਵੇਂ ਜਿਵੇਂ ਜਾਣਕਾਰੀ ਸਾਨੂੰ ਮਿਲੂਗੀ, ਅਸੀਂ ਉਵੇਂ ਉਵੇਂ ਲਗਾਤਾਰ ਜਿਹੜੀ ਹੈ ਕਾਰਵਾਈ ਕਰਦੇ ਰਵਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਚੱਲੋ, ਹਰ ਇੱਕ ਤੱਕ ਪਹੁੰਚਾ ਦਿਓ ਕਿ ਪੰਜਾਬ ਪੁਲਿਸ ਜਿਹੜੀ ਹੁਣ ਨਸ਼ਾ ਤਸਕਰਾਂ ਖਿਲਾਫ ਕਿਹੋ ਜਿਹੀ ਕਾਰਵਾਈ ਕਰ ਰਹੀ ਹੈ। ਬਣਾਉਣ 'ਚ ਸਮਾਂ ਲੱਗ ਗਿਆ ਹੋਣਾ ਇਹਨੂੰ, ਸਾਲ 6 ਮਹੀਨੇ ਲੱਗ ਗਏ ਹੋਣੇ ਆ, ਪਰ ਢਾਉਣ ਲੱਗਿਆ 10 ਤੋਂ 15 ਮਿੰਟ ਲੱਗੇ ਨੇ। ਤੇ ਕਿਤੇ ਨਾ ਕਿਤੇ ਜਿਹੜੇ ਇਹੋ ਜਿਹਾ ਕੰਮ ਕਰਦੇ ਨੇ ਉਹਨਾਂ ਨੂੰ ਵੀ ਨਸੀਹਤ ਜ਼ਰੂਰ ਮਿਲੂਗੀ ਇਹੋ ਜਿਹੇ ਕੰਮਾਂ ਨਾਲ ਵੀ।
ਕੰਮ ਹੈ ਉਹ ਸਾਰਾ ਇਸ ਤਰ੍ਹਾਂ ਹੀ।
ਬਠਿੰਡਾ ਦੀ ਹੈ ਤਾਂ ਬਠਿੰਡਾ ਦੇ ਵਿੱਚ ਵੱਡੀ ਕਾਰਵਾਈ ਜਿਹੜੀ ਹੈ ਕੀਤੀ ਗਈ ਹੈ, ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਤਾਂ ਕਿਤੇ ਨਾ ਕਿਤੇ ਇਸ ਨਾਲ ਆਮ ਲੋਕਾਂ ਨੂੰ ਵੀ ਸੇਧ ਮਿਲ ਰਹੀ ਹੈ ਵੀ ਜੇਕਰ ਕੋਈ ਵੀ ਨਸ਼ੇ ਦਾ ਕਾਲਾ ਕੰਮ ਕਰਕੇ ਇਸ ਤਰ੍ਹਾਂ ਦੀਆਂ ਬਿਲਡਿੰਗਾਂ
ਨਾਲ ਹੀ ਨਾਲ ਪੂਰੇ ਪ੍ਰਬੰਧਾਂ ਦੇ ਨਾਲ ਜਿਹੜੀ ਪੰਜਾਬ ਪੁਲਿਸ ਇੱਥੇ ਆਈ ਹੈ, ਵੱਡੀ ਫੋਰਸ ਨਾਲ ਆਈ ਹੈ, ਫਾਇਰ ਬ੍ਰਿਗੇਡ ਦੀ ਗੱਡੀ ਹੈ, ਐਂਬੂਲੈਂਸ ਹੈ, ਕੱਲੀ ਕੱਲੀ ਫੈਸਿਲਿਟੀ ਦੇ ਨਾਲ ਜਿਹੜੀ ਪੰਜਾਬ ਪੁਲਿਸ ਇੱਥੇ, ਬਠਿੰਡਾ ਪੁਲਿਸ ਆਪਣੇ ਕਰਮਚਾਰੀਆਂ ਨਾਲ ਪਹੁੰਚੀ ਹੈ ਤੇ ਨਾਲ ਹੀ ਨਾਲ ਜਿਹੜੀ ਲਗਾਤਾਰ ਕਾਰਵਾਈ ਜਾਰੀ ਹੈ ਘਰ ਢਾਉਣ ਦੀ।
ਦੱਸਿਆ ਜਾ ਰਿਹਾ ਕਿ ਜਿਹੜਾ ਘਰ ਢਾਇਆ ਜਾ ਰਿਹਾ ਹੈ, ਨਸ਼ਾ ਤਸਕਰ ਦੇ ਖਿਲਾਫ ਪਹਿਲਾਂ ਕਾਫੀ ਜ਼ਿਆਦਾ ਮਾਮਲੇ ਦਰਜ ਹੈਗੇ ਨੇ ਤੇ ਆਪਦੇ ਪੈਸੇ ਦੇ
ਆਪੋ ਆਪਣੇ ਕਮੈਂਟ ਦੇ ਵਿੱਚ ਵੀ ਮਾਰੋ ਚੱਕਰ। ਲਗਾਤਾਰ ਜਿਹੜੀ ਹੈ ਪੁਲਿਸ ਜਿਹੜੀ ਭਗਵੰਤ ਮਾਨ, ਸੀਐਮ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੀ ਲਗਾਤਾਰ ਨਸ਼ਾ ਤਸਕਰਾਂ ਦੇ ਘਰਾਂ ਤੇ ਕਾਰਵਾਈ ਕਰ ਰਹੀ ਹੈ, ਢਾਉਣ ਦੀ ਕਾਰਵਾਈ ਕਰ ਰਹੀ ਹੈ।
ਤੇ ਇਸ ਤੋਂ ਬਾਅਦ ਅਸੀਂ ਐਸਐਸਪੀ ਮੈਡਮ ਨਾਲ ਵੀ ਗੱਲਬਾਤ ਕਰਾਂਗੇ। ਉਸ ਤੋਂ ਬਾਅਦ ਹੀ ਸਾਫ਼ ਪਤਾ ਚੱਲ ਪਾਵੇਗਾ ਆਖਿਰਕਾਰ ਇਹ ਕਿਸ ਨਸ਼ਾ ਤਸਕਰ ਦੀ ਜਿਹੜੀ ਹੈਗੀ ਹੈ ਜਗ੍ਹਾ ਸੀ, ਕਿਸ ਦੀ ਇਹ ਜਿਹੜੀ ਹੈਗੀ ਹੈ ਆਪਣੀ ਜਿਹੜੀ ਕੋਠੀ ਤਿਆਰ ਕਰ ਰਿਹਾ ਹੈਗਾ ਸੀ, ਇਹ ਮਾਮਲੇ ਦਰਜ ਸੀ। ਫਿਲਹਾਲ ਦੱਸਿਆ ਜਾ ਰਿਹਾ ਹੈਗਾ ਇਹ ਨਸ਼ਾ ਤਸਕਰ ਉੱਤੇ ਕਾਫੀ ਜ਼ਿਆਦਾ ਨਸ਼ੇ ਦੇ ਮਾਮਲੇ ਦਰਜ ਹੈਗੇ ਨੇ। ਕਾਫੀ ਜ਼ਿਆਦਾ ਨਸ਼ੇ
ਦੇਖ ਸਕਦੇ ਹੋ ਤੁਸੀਂ, ਵੱਡੀ ਤਾਦਾਦ ਦੇ ਵਿੱਚ ਜਿਹੜੇ ਪੁਲਿਸ ਦੇ ਕਰਮਚਾਰੀ ਪਹੁੰਚੇ ਨੇ, ਐਸਡੀਐਮ ਸਾਹਿਬ ਵੀ ਪਹੁੰਚੇ ਨੇ ਤੇ ਉਸ ਤੋਂ ਬਾਅਦ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ। ਲੋਕ ਲਗਾਤਾਰ ਜਿਹੜੇ ਇੱਥੇ ਖੜੇ ਦੇਖ ਰਹੇ ਨੇ, ਕੋਈ ਰਿਐਕਸ਼ਨ ਨਹੀਂ, ਕੋਈ ਕੁਛ ਨਹੀਂ।
ਨਸ਼ਾ ਤਸਕਰੋਂ ਫੜੇ, ਪਰੰਤੂ ਪੂਰੀ ਤਰ੍ਹਾਂ ਪਿੰਡ ਦੇ ਵਿੱਚ ਨਸ਼ਾ ਨਹੀਂ ਖਤਮ ਹੋਇਆ।